ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰੁਪਿੰਦਰ ਮਾਨ ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਮੇਰੇ ਨਾਲ ਨੇ ਸਰਦਾਰ ਮਹਿੰਗਾ ਸਿੰਘ ਜੀ ਤੇ ਉਹਨਾਂ ਦੇ ਵਿਚਾਰ। ਮਹਿੰਗਾ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਰੁਪਿੰਦਰ ਜੀ, ਦਰਸ਼ਕਾਂ ਨੂੰ ਵੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਸਮਾਂ ਨਹੀਂ ਹੋਇਆ ਜਦੋਂ ਤੁਹਾਡੇ ਨਾਲ ਕੁਝ ਪੰਜਾਬ ਤੋਂ ਆਏ ਸਾਡੇ ਬਜ਼ੁਰਗ ਨੇ, ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਾਈ ਸੀ, ਬਹੁਤ ਸੋਹਣੀਆਂ ਉਹਨਾਂ ਨੇ ਗੱਲਾਂ ਕੀਤੀਆਂ। ਅੱਜ ਵੀ Vichar Manch ਦੇ ਮੰਚ ਤੇ ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਸਾਡੇ ਵਿਹੜੇ ਕੁਝ ਅਜਿਹੀਆਂ ਸ਼ਖਸੀਅਤਾਂ ਆਈਆਂ ਹੋਈਆਂ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਨਾਲ ਜਾਣ ਪਛਾਣ ਕਰਦੇ ਹਾਂ, ਕਿ ਪੁੱਛਦੇ ਹਾਂ ਕੀ ਉਹਨਾਂ ਦੇ ਸ਼ੁਭ ਨਾਮ ਨੇ ਤੇ ਉਹ ਕਿੱਥੋਂ ਬਿਲੋਂਗ ਕਰਦੇ ਨੇ।
ਹਾਂਜੀ, Vichar Manch ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਜਰਨੈਲ ਸਿੰਘ ਜੀ, ਪਿੰਡ ਨਾਥੇ ਵਾਲਾ ਜੀ, ਥਾਣਾ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਬਹੁਤ ਅੱਛੇ ਜੀ। ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ ਜੀ ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੈਂ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਣਾ ਹਾਂ।
ਜੀ,
Vichar Manch ਤੇ ਸੱਦਣ ਦਾ ਬਹੁਤ ਬਹੁਤ ਧੰਨਵਾਦ ਆ।
ਸ਼ੁਕਰੀਆ ਜੀ।
ਮੈਂ ਜਲੰਧਰ ਤੋਂ ਹਾਂ, ਵੈਸੇ ਪਿੱਛੋਂ ਬਿਲੋਂਗ ਮੈਂ ਟਾਂਡਾ ਉੜਮੁੜ ਤੋਂ ਹਾਂ, ਹੁਸ਼ਿਆਰਪੁਰ ਜ਼ਿਲ੍ਹਾ ਹੈ ਅਤੇ ਰਹਿੰਦੇ ਜਲੰਧਰ ਹੀ ਹੈ ਅਤੇ ਉੱਥੇ ਹੀ ਨੌਕਰੀ ਕਰਦੇ ਸੀ ਬੀ ਐਸ ਐਨ ਐਲ ਦੇ ਵਿੱਚ, ਅਤੇ ਇਸ ਵਾਸਤੇ ਆਪ ਦਾ ਸੱਦਣ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਜੀ ਜੀ ਜੀ। ਤੁਸੀਂ ਸੱਜਣ ਜੀ ਕਿੱਥੋਂ ਬਿਲੋਂਗ ਕਰਦੇ ਹੋ ਤੇ ਕੀ ਸ਼ੁਭ ਨਾਮ ਆਪਣਾ ਜੀ?
ਮੇਰਾ ਨਾਮ ਹੈ ਜੀ ਰਣਧੀਰ ਸਿੰਘ ਮਾਨ, ਮੈਂ ਰਾਜਪੁਰੇ ਤੋਂ ਹਾਂ, ਆਪਣਾ ਡਿਸਟ੍ਰਿਕਟ ਪਟਿਆਲਾ।
ਜੀ ਜੀ। ਦਰਸ਼ਕਾਂ ਦੀ ਜਾਣਕਾਰੀ ਵਾਸਤੇ ਦੱਸਣਾ ਚਾਹਾਂਗਾ ਕਿ ਸਾਡੇ ਵਿਚਾਲੇ ਅੱਜ ਤਿੰਨ ਅਲੱਗ-ਅਲੱਗ ਰੀਜਨ ਤੋਂ, ਪੰਜਾਬ ਚੋਂ, ਮਾਲਵੇ ਤੋਂ, ਦੁਆਬੇ ਤੋਂ ਤੇ ਪੁਆਧ ਤੋਂ।
ਪੁਆਧ, ਹਾਂਜੀ।
ਪੁਆਧ ਦਾ ਨਾਮ ਦਰਸ਼ਕਾਂ ਨੇ ਬਹੁਤ ਘੱਟ ਸੁਣਿਆ ਹੋਣਾ ਤੇ ਸਾਡੇ ਵਾਸਤੇ ਅੱਜ ਬੜੀ ਵਡਭਾਗੀ ਗੱਲ ਹੈ ਕਿ ਉਸ ਇਲਾਕੇ ਤੋਂ ਇੱਕ ਸੱਜਣ ਸਾਡੇ ਵਿਚਾਲੇ ਮਾਨ ਸਾਹਿਬ ਮੌਜੂਦ ਨੇ। ਮਾਨ ਸਾਹਿਬ, ਤੁਹਾਡੇ ਨਾਲ ਮੇਰੀ ਬੇਨਤੀ ਹੈ
ਮੈਂ ਸੌਰੀ ਜੀ, ਤੁਹਾਡੀ ਗੱਲ ਟੋਕ ਰਿਹਾ। ਪੁਆਧ ਬਾਰੇ ਮੈਂ ਇੱਕ ਗੱਲ ਦੱਸਣਾ ਚਾਹੁੰਦਾ। ਪੁਆਧ ਹੁਣ ਬੜਾ ਛੋਟਾ ਜਿਹਾ ਰਹਿ ਗਿਆ।
ਜੀ।
ਪਹਿਲਾਂ ਚੰਡੀਗੜ੍ਹ ਜਿਹੜਾ ਬਣਿਆ ਜੀ, ਉਹ ਸਾ ਉਹਦੇ ਸੱਤਰ ਪਿੰਡ ਢਾਹ ਕੇ ਪੁਆਧ ਦੇ ਇੱਕ ਚੰਡੀਗੜ੍ਹ ਬਣਿਆ ਜੀ, ਅਤੇ ਜਿਹੜਾ ਉਹ ਸਾਰਾ ਏਰੀਆ ਨਾ, ਉਹ ਪੁਆਧ ਦਾ ਏਰੀਆ ਜੀ।
ਜੀ ਜੀ।
ਤਾਂ ਕਰਕੇ ਪੁਆਧ ਬਹੁਤ ਘੱਟ ਰਹਿ ਗਿਆ ਹੁਣ, ਇਸ ਕਰਕੇ ਪੁਆਧ ਦੀ ਨੌਲੇਜ ਇੰਨੀ ਹੈ ਨਹੀਂ ਬੰਦਿਆਂ ਨੂੰ।
ਨਹੀਂ, ਦਰਸ਼ਕਾਂ ਦੇ ਵਾਸਤੇ ਵੀ ਇੱਕ ਬੜੀ ਚੰਗੀ ਗੱਲ ਹੋਏਗੀ, Vichar Manch ਵੀ ਆਪਣੇ ਆਪ ਨੂੰ ਵਡਭਾਗੀ ਸਮਝਦਾ ਹੈ।
ਹਾਂਜੀ,
ਤੁਸੀਂ ਵੀ ਜੇ ਮੈਂ ਗਲਤ ਨਹੀਂ ਹਾਂ ਤਾਂ ਪੁਆਧ ਨੂੰ ਹੀ ਬਿਲੋਂਗ ਕਰਦੇ ਹੋ ਪਿੱਛ।
ਬਿਲਕੁਲ ਜੀ, ਬਿਲਕੁਲ।
ਤੇ ਮਾਨ ਸਰ ਸਾਡੇ ਵਿਚਾਲੇ ਮੌਜੂਦ ਨੇ, ਇਹਨਾਂ ਬਾਰੇ ਗੱਲਬਾਤ ਕਰਦੇ ਹਾਂ ਕਿ ਮਾਨ ਸਰ, ਪੁਆਧ ਦੇ ਵਿੱਚ ਪਹਿਲੀ ਗੱਲ ਤਾਂ ਸਾਡੀ ਬੇਨਤੀ ਹੈ ਵੀ ਤੁਸੀਂ ਪੁਆਧ 'ਚ ਜਵਾਬ ਦਿਆ ਜੇ, ਪੁਆਧੀ ਭਾਸ਼ਾ ਦੇ ਵਿੱਚ ਜਵਾਬ ਦਿਆ ਜੇ ਕਿ ਜਦੋਂ ਇੱਥੇ ਬੱਚੇ ਬੱਚਿਆਂ ਦੇ ਕੋਲੇ ਪੇਰੈਂਟਸ ਆਉਂਦੇ ਨੇ, ਚਾਹੇ ਉਹ ਕਪਲ ਦੇ ਤੌਰ ਤੇ ਆਉਣ ਜਾਂ ਇਕੱਲੇ ਇਕੱਲੇ ਆਉਣ, ਜਦੋਂ ਬੱਚੇ ਵੀਜ਼ਾ ਲਵਾ ਦਿੰਦੇ ਨੇ ਪੇਰੈਂਟਸ ਦਾ ਵੀ ਆ ਜਾਓ ਮੰਮੀ ਪਾਪਾ ਤੇ ਤੁਸੀਂ ਸਾਡੇ ਕੋਲੇ ਗੇੜਾ ਮਾਰ ਜਾਓ, ਭਾਵੇਂ ਕਿਸੇ ਕੰਮ ਦੀ ਵਜ੍ਹਾ ਨਾਲ ਹੋਵੇ ਜਾਂ ਵੈਸੇ ਹੀ ਘੁੰਮ ਫਿਰ ਕੇ ਇੱਥੇ ਮਤਲਬ ਦੋ ਚਾਰ ਮਹੀਨੇ ਲਾ ਜਾਓ ਸਾਡੇ ਕੋਲੇ ਆ ਜੇ, ਕਿਸ ਤਰ੍ਹਾਂ ਦੀ ਤਿਆਰੀ ਉੱਥੇ ਕਰਨੀ ਚਾਹੀਦੀ ਹੈ ਮਾਨਸਿਕ ਤੌਰ ਤੇ ਤੇ ਸਰੀਰਕ ਤੌਰ ਤੇ, ਤਾਂ ਜੋ ਇੱਥੇ ਆ ਕੇ ਉਹਨਾਂ ਨੂੰ ਗਲਤਾ ਨਾ ਮਹਿਸੂਸ ਹੋਵੇ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ?
ਹਾਂਜੀ।
ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਵੀ ਤਿਆਰੀ ਤਾਂ ਉੱਥੇ ਦੀ ਜਿਹੜੀ ਕਿ ਮੈਂ ਪਹਿਲਾਂ ਵੀ ਮੈਂ ਪਾਰਕਾਂ 'ਚ ਜਾਂਦਾ, ਇੱਥੇ ਮੈਂ ਕਈਆਂ ਨੂੰ ਜਾਂ- ਦੱਸਦਾ ਹੁੰਦਾ ਵੀ ਭਾਈ ਜੇ ਕੋਈ ਬੰਦਾ ਕੋਈ ਡਰਾਈਵਰੀ ਕਰਨ ਜਾਂਦਾ ਤਾਂ ਉਹ ਆਪਣਾ ਲਾਇਸੈਂਸ ਆਪਣੀ ਜਿਹੜੀ ਹੈਗੀ ਹੈ ਇਹ ਇਹ ਚੀਜ਼ ਲੈ ਕੇ ਆਵੇ ਵੀ ਜੇ ਗੱਡੀ ਚਲਾਉਣ ਜਾਣਦਾ ਹੋਵੇ, ਜੇ ਹੋਰ ਵੀ ਕੋਈ ਕੰਮ ਜਾਣਦਾ ਹੋਵੇ। ਹੁਣ ਇੱਥੇ ਕਈ ਪ੍ਰੋਬਲਮਾਂ ਇੱਦਾਂ ਦੀਆਂ ਆ ਰਹੀਆਂ ਨੇ ਵੀ ਜਿਸ ਤਰ੍ਹਾਂ ਬੱਚੇ ਤਾਂ ਡਿਊਟੀਆਂ 'ਤੇ ਆਪਣਾ ਕੰਮਾਂ 'ਤੇ ਚਲੇ ਜਾਂਦੇ ਨੇ, ਟਾਈਮ ਨਹੀਂ ਹੈਗਾ।
ਜੀ ਜੀ ਜੀ
ਉੱਥੇ ਵੀ ਆਪਾਂ ਉੱਥੇ ਵੀ ਤਾਂ ਬਣਾਉਂਦੇ ਤੇ ਆਪਣੇ ਘਰੇ ਖਾਣਾ ਪੀਣਾ ਉੱਥੇ ਵੀ ਕਰ ਲੈਂਦੇ ਤੇ ਸਾਰੇ ਬੰਦੇ ਜਾਣਦੇ ਹੀ ਹੈ।
ਜੀ ਜੀ ਜੀ
ਰੋਟੀ ਪਾਣੀ ਦਾ ਆਪਣਾ ਜੋ ਵੀ ਹੈ, ਇੱਥੇ ਸਾਰੀ ਗਰੋਸਰੀ ਐਰਾ ਵਗੈਰਾ ਸਭ ਕੁਝ ਮਿਲ ਜਾਂਦਾ ਇੱਥੇ।
ਜੀ
ਕੋਈ ਬਣਾਉਣੀ ਕੋਈ ਔਖੀ ਨਹੀਂ ਹੈਗੀ, ਜੇ ਗਏ ਹੋਏ ਨੇ ਬੱਚੇ ਕੰਮਾਂ 'ਤੇ ਆਪਾਂ ਆਪ ਬਣਾ ਲਓ। ਬਾਕੀ ਕਈਆਂ ਦਾ ਮੈਂ ਦੇਖਿਆ ਵੀ ਨਵੇਂ ਨਵੇਂ ਜਦੋਂ ਆਉਂਦੇ ਨੇ ਉਹਨਾਂ ਦਾ ਦਿਲ ਨਹੀਂ ਲੱਗਦਾ।
ਜੀ
ਪਹਿਲੀ ਵਾਰ ਜਦੋਂ ਅਸੀਂ ਆਏ ਤੇ ਸਾਡਾ ਵੀ ਨਹੀਂ ਲੱਗਿਆ। ਜਦੋਂ ਇੱਕ ਦੋ ਵਾਰੀ ਬੰਦਾ ਮਾ ਇੱਥੇ ਚੱਕਰ ਮਾਰ ਜਾਂਦਾ ਤਾਂ ਬੰਦੇ ਦਾ ਆਟੋਮੈਟਿਕ ਹੀ ਫਿਰ ਮਨ ਲੱਗ
ਦਿਲ ਲੱਗਣਾ ਸ਼ੁਰੂ ਹੋ ਜਾਂਦਾ।
ਦਿਲ ਲੱਗ ਜਾਂਦਾ, ਬਿਲਕੁਲ।
ਲੱਗ ਜਾਂਦਾ।
ਜੇ ਮੈਂ ਸਹੀ ਸਮਝਿਆ ਤੇ ਇਹਨਾਂ ਨੇ ਦੋ ਗੱਲਾਂ ਤੇ ਰੋਸ਼ਨੀ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪਹਿਲੀ ਗੱਲ, ਤੁਸੀਂ ਜਦੋਂ ਇੰਡੀਆ ਤੋਂ ਇੱਥੇ ਆਉਣਾ ਹੈ, ਹੋ ਸਕੇ ਤਾਂ ਲਾਇਸੈਂਸ, ਡਰਾਈਵਿੰਗ ਲਾਇਸੈਂਸ ਨਾਲ ਲੈ ਕੇ ਆਓ। ਜੇ ਨਹੀਂ ਗੱਡੀ ਚਲਾਉਣ ਜਾਣਦੇ ਤੇ ਗੱਡੀ ਸਿੱਖ ਕੇ ਆਓ, ਤਾਂ ਜੋ ਇੱਥੇ ਆਉਣ ਤੋਂ ਬਾਅਦ ਬੱਚੇ ਜੇ ਬਿਜ਼ੀ ਨੇ ਤੇ ਉਹਨਾਂ ਤੇ ਤੁਸੀਂ ਭਾਰ ਨਾ ਬਣੋ ਤੇ ਗੱਡੀ ਚੱਕ ਕੇ ਕਿਤੇ ਵੀ ਖੱਬੇ ਸੱਜੇ ਜੇ ਜਾਣਾ ਚਾਹੋ ਤਾਂ ਜਾ ਸਕੋ। ਦੂਜੀ ਗੱਲ ਇਹਨਾਂ ਨੇ ਇਹ ਕਹਿਣੀ ਚਾਹੀ ਹੈ ਕਿ ਇੱਥੇ ਆ ਕੇ ਤੁਸੀਂ ਆਪਦਾ ਰੂਟੀਨ ਹੋ ਸਕਦਾ ਤੁਹਾਡਾ ਡਿਸਟਰਬ ਹੋਵੇ, ਕਿ ਜਿੱਥੇ ਉੱਥੇ ਤੁਹਾਨੂੰ ਤਿੰਨ ਵਕਤ ਦੀ ਰੋਟੀ ਗਰਮ-ਗਰਮ ਮਿਲਦੀ ਸੀ, ਘਰ ਦੇ ਉਤਾਰ ਕੇ ਦਿੰਦੇ ਸੀ, ਇੱਥੇ ਹੋ ਸਕਦਾ ਕਿਸੇ ਟਾਈਮ ਬੱਚੇ ਜੇ ਬਿਜ਼ੀ ਨੇ ਤੁਹਾਨੂੰ ਰੋਟੀ ਨਾ ਬਣਾ ਕੇ ਦੇ ਸਕਦੇ ਹੁਣ ਟਾਈਮ ਨਾਲ, ਤਾਂ ਤੁਸੀਂ ਇਹ ਹੋ ਸਕਦਾ ਤੁਹਾਨੂੰ ਖੁਦ ਨੂੰ ਵੀ ਬਣਾਉਣੀ ਪਵੇ ਤੇ ਉਸ ਚੀਜ਼ ਦੀ ਝਿਜਕ ਨਹੀਂ ਕਰਨੀ ਚਾਹੀਦੀ। ਪਾਰਟਿਕੂਲਰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਪੈਕਿੰਗ ਕਰਨੀ ਹੈ, ਖਾਸ ਤੌਰ ਤੇ ਆਪਦਾ ਅਟੈਚੀ ਪੈਕ ਕਰਨਾ ਸ਼ੁਰੂ ਕਰਨਾ ਵੀ ਮੈਂ ਬੱਚਿਆਂ ਕੋਲੇ ਜਾਣਾ, ਇੱਕ ਚਾਅ ਵੀ ਹੁੰਦਾ ਵੀ ਤੁਸੀਂ ਜਿਵੇਂ ਕਿਹਾ ਕਿ ਮੈਂ ਬਹੁਤ ਦਫਾ ਪਹਿਲਾਂ ਵੀ ਆ ਚੁੱਕਾ, ਤੁਹਾਡੇ ਕੋਲ ਐਕਸਪੀਰੀਅੰਸ ਵੀ ਹੈ ਇਸ ਗੱਲ ਦਾ, ਉਹ ਐਕਸਪੀਰੀਅੰਸ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਵੀ ਕੀ ਪੈਕਿੰਗ ਦੇ ਵਿੱਚ ਜਾਂ ਅਟੈਚੀ ਦੇ ਵਿੱਚ ਕੀ ਸਮਾਨ ਪੈਕ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ।
ਦੇਖੋ, ਉੱਥੋਂ ਨਾ ਪਹਿਲਾਂ ਵਿੱਚ ਵਿੱਚ ਮੈਂ ਏਅਰਪੋਰਟ 'ਤੇ ਦੇਖਿਆ ਕਈ ਵਾਰੀ ਆਉਂਦੇ ਨੇ ਬਜ਼ੁਰਗ, ਉਹ ਕਈ ਚੀਜ਼ਾਂ ਇਹੋ ਜਿਹੀਆਂ ਮਠਿਆਈਆਂ ਕਿਆ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਚੱਕ ਲਿਆਂਦੇ ਨੇ।
ਜੀ।
ਜੋ ਫਿਰ ਦੇਖਦੇ ਨੇ ਇੱਥੇ ਚੈਕਿੰਗ ਦੇ ਦੌਰਾਨ ਉਹ ਚੱਕ ਕੇ ਸਾਰਾ ਬਿਨ 'ਚ ਸੁੱਟ ਦਿੰਦੇ ਨੇ।
ਜੀ।
ਹਾਂਜੀ।
ਦੇਖੋ, ਇੱਥੇ ਸਾਰੀ ਚੀਜ਼ ਮਿਲਦੀ ਹੈ।
ਜੀ।
ਇੱਥੇ ਆਸਟ੍ਰੇਲੀਆ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ। ਚਲੋ ਪਹਿਲੀ ਵਾਰ ਅਸੀਂ ਆਏ, ਨਹੀਂ ਪਤਾ ਸੀ, ਅਸੀਂ ਵੀ ਲੈ ਕੇ ਆਏ ਕਿ ਵੀ ਅਚਾਰ ਅਚੂਰ ਚੱਕ ਲਿਆਏ, ਹੋਰ ਚੱਕ ਲਿਆਏ, ਕੋਈ ਉਹ ਨਹੀਂ ਭਈ ਉਹ ਚੱਕ ਕੇ ਉੱਥੇ ਬਿਨ 'ਚ ਸੁੱਟ ਦਿੰਦੇ ਨੇ, ਫਿਰ ਪਰੇਸ਼ਾਨ ਹੁੰਦੇ ਨੇ। ਇੱਕ ਤਾਂ ਇੰਗਲਿਸ਼ ਨਹੀਂ ਆਉਂਦੀ ਕਈ ਬੰਦਿਆਂ ਨੂੰ, ਉਹ ਉੱਥੇ ਏਅਰਪੋਰਟ 'ਤੇ ਇੱਦਾਂ ਹੁੰਦੇ ਨੇ ਗੋਰੇ, ਉਹ ਉੱਥੇ ਆਪਣੇ ਜਿਹੜੇ ਬੋਲਦੇ ਰਹਿੰਦੇ ਨੇ, ਆਪਣੇ ਕੋਈ ਸਮਝ ਨਹੀਂ ਆਉਂਦੀ ਵੀ ਭਾਈ ਇਹ ਕਿਹੜੇ ਸਵਾਲ ਨੂੰ ਪੁੱਛ ਰਹੇ ਨੇ, ਕਿਹੜੇ ਨੂੰ ਨਹੀਂ।
ਜੀ।
ਵੀ ਇਹੋ ਜਿਹੀ ਚੀਜ਼ ਕੋਈ ਨਾ ਲੈ ਕੇ ਆਵੇ। ਜਿਹੜੇ ਆਪਣੇ ਕੱਪੜੇ ਨੇ ਮੌਸਮੀ, ਚਲੋ ਉਹ ਤਾਂ ਬੱਚੇ ਦੱਸ ਹੀ ਦਿੰਦੇ ਆ ਵੀ ਭਾਈ ਹੁਣ ਠੰਡ ਦੇ ਕੱਪੜੇ ਹੈ, ਹੁਣ ਗਰਮੀ ਦੇ ਹੈ, ਉਹ ਆਪਣਾ ਲੈ ਲੈ ਕੇ ਆ ਜਾਣ। ਹੋਰ ਤਾਂ ਇੱਥੇ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀਆਂ। ਬਾਕੀ ਰਹੀ ਤੁਸੀਂ ਕਈ ਬਜ਼ੁਰਗ ਕਹਿੰਦੇ ਨੇ ਮਨ ਨਹੀਂ ਲੱਗਦਾ, ਚਲੋ ਮਨ ਦੀ ਤਾਂ ਗੱਲ ਹੈਗੀ ਵੀ ਉੱਥੇ ਦਾ ਔਰ ਇੱਥੇ ਦਾ ਬਹੁਤ ਡਿਫਰੈਂਸ ਹੈ।
ਅੱਛਾ, ਇੱਥੇ ਇੱਕ ਚੀਜ਼ ਮੈਂ ਦੇਖੀ ਬਹੁਤ ਸਭ ਵਧੀਆ ਬਜ਼ੁਰਗਾਂ ਵਾਸਤੇ, ਜੇ ਕਿਸੇ ਦਾ ਮਨ ਨਹੀਂ ਲੱਗਦਾ ਤਾਂ ਇੱਥੇ ਹਰ ਜਗ੍ਹਾ ਪਾਰਕ ਬਣਾਏ ਹੋਏ ਨੇ, ਵੀ ਘਰ ਦੇ ਬਸ ਥੋੜ੍ਹਾ ਜਿਹਾ ਜਾਓ, ਥੋੜ੍ਹਾ ਜਿਹਾ ਪੰਜ ਸੌ ਮੀਟਰ ਦੀ ਦੂਰੀ 'ਤੇ, ਹਜ਼ਾਰ ਮੀਟਰ ਦੀ ਦੂਰੀ 'ਤੇ ਪਾਰਕ ਬਣੇ ਹੋਏ ਨੇ।
ਜੀ ਜੀ
ਜੇ ਜਿਹੜੇ ਬੰਦੇ ਦਾ ਨਹੀਂ ਵੀ ਮਨ ਲੱਗਦਾ, ਦੇਖੋ ਮੈਂ ਜਾਂਦਾ ਪਾਰਕਾਂ 'ਚ, ਇੱਥੇ ਬੀਬੀਆਂ ਵੀ ਬਹੁਤ ਆਉਂਦੀਆਂ ਨੇ, ਭੈਣਾਂ ਬਹੁਤ ਆਉਂਦੀਆਂ ਨੇ, ਵੀ ਪਾਰਕਾਂ ਦੇ ਵਿੱਚ ਆਉਂਦੇ ਨੇ, ਉਹ ਕਹਿੰਦੀਆਂ ਵੀ ਮੈਂ ਤਾਂ ਬਹੁਤ ਦਿਨ ਹੋ ਗਏ ਪਾਰ ਨਿਕਲੀ ਹੀ ਨਹੀਂ ਹੈ, ਵੀ ਮੈਨੂੰ ਤਾਂ ਅੱਜ ਮੈਂ ਨਿਕਲੀ ਹਾਂ ਕਿੰਨੇ ਦਿਨਾਂ ਬਾਅਦ ਪਾਰਕ ਜਾ ਕੇ ਮੇਰਾ ਮਨ ਲੱਗਿਆ ਕਿ ਉੱਥੇ ਸਭ ਤਰ੍ਹਾਂ ਦੇ ਬੰਦੇ ਮਿਲ ਜਾਂਦੇ ਨੇ, ਗੱਲਾਂ ਬਾਤਾਂ ਹੁੰਦੀਆਂ ਨੇ, ਵੀ ਬੜਾ ਮਨ ਲੱਗਿਆ। ਨਹੀਂ ਅਸੀਂ ਤਾਂ ਅੰਦਰ ਬੈਠੇ ਸੀ ਘਰ ਦੇ ਅੰਦਰ, ਸਾਡਾ ਦਿਲ ਨਹੀਂ ਲੱਗਿਆ। ਬਜ਼ੁਰਗਾਂ ਨੇ ਤਾਂ ਇੱਥੇ ਕੋਈ ਕੰਮ ਨਹੀਂ ਕਰਨਾ। ਪਰ ਹਾਂ, ਮੈਂ ਲਾਇਸੈਂਸ ਦੀ ਸਭ ਤੋਂ ਵਧੀਆ ਦੇਖਿਆ ਇੱਥੇ ਕਿ ਮੈਨੂੰ ਤਾਂ ਕਦੇ ਵੀ ਕਦੇ ਦੇਖਣਾ ਬੱਚਿਆਂ ਵੱਲ ਦੇਖਣਾ ਨਹੀਂ ਪਿਆ ਇੱਥੇ ਵੀ ਭਾਈ ਉਹ ਮੈਨੂੰ ਲੈ ਕੇ ਜਾਣਗੇ ਵੀ ਕਿੱਥੇ ਜਾਣਾ ਕਿੱਥੇ ਨਹੀਂ ਆਉਣਾ। ਅਜੇ ਮੈਂ ਕਾਰ ਰਾਹੀਂ ਜਾ ਸਕਦਾ ਕਿਤੇ ਵੀ, ਬੱਸ ਰਾਹੀਂ ਮੈਨੂੰ ਨਹੀਂ ਪਤਾ ਵੀ ਕਿੱਧਰ ਕਿੱਧਰ ਨੂੰ ਜਾਣਾ ਹੈ।
ਬਹੁਤ ਖੂਬਸੂਰਤ ਗੱਲ ਕੀਤੀ ਇਹਨਾਂ ਨੇ।
ਹਾਂਜੀ
ਮਾਨ ਸਰ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੂੰਗਾ ਕਿ ਇਹਨਾਂ ਨੇ ਖਾਸ ਤੌਰ ਤੇ ਜਿਹੜਾ ਸਾਜੋ ਸਮਾਨ, ਅਚਾਰ ਵਗੈਰਾ ਦੀ ਗੱਲ ਕੀਤੀ ਜਾਂ ਕੱਪੜਿਆਂ ਦੀ ਗੱਲ ਕੀਤੀ ਹੈ, ਤੁਸੀਂ ਪੁਆਧ ਦੇ ਵਿੱਚ, ਪੁਆਧੀ ਭਾਸ਼ਾ ਦੇ ਵਿੱਚ ਦਰਸ਼ਕਾਂ ਨਾਲ ਉਹ ਗੱਲ ਜ਼ਰੂਰ ਸਾਂਝੀ ਕਰੋ।
ਹਾਂਜੀ ਬਿਲਕੁਲ, ਹਾਂਜੀ। ਲਓ ਜੀ ਸਰ, ਤੁਹਾਡੀ ਡਿਮਾਂਡ 'ਤੇ ਹੀ ਹੈ, ਮੈਂ ਹੁਣ ਨਵੀਂ ਭਾਸ਼ਾ ਲੱਗਿਆ ਜੀ ਬੋਲਣ, I hope ਤੁਹਾਨੂੰ ਵਧੀਆ ਲੱਗੂਗੀ। ਮੈਂ ਉਹ ਉਰੇ 'ਤੇ ਸ਼ੁਰੂ ਕਰਾਂਗਾ ਜੀ ਵੀ ਜਿਹੜੀ ਬਾਤ ਇਹਨਾਂ ਨੇ ਕਰੀ ਹੈ ਬਿਲਕੁਲ ਸੱਚੀ ਹੈ। ਤੋ ਆਪਾਂ ਨੂੰ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਚਾਹੀਦਾ ਵੀ ਜਿਹੜਾ ਤੁਹਾਨੂੰ ਏਅਰਪੋਰਟ 'ਪਾ ਜਾ ਕੇ ਕੋਈ ਪ੍ਰੋਬਲਮ ਆਵੇ ਔਰ ਉਸਕਾ ਫਿਰ ਤੁਹਾਨੂੰ ਬਾਅਦ ਮਾ ਫਿਰ ਦਿੱਕਤ ਆਵੇ ਕੋਈ। ਤੋ ਆਪਾਂ ਨੂੰ ਇਸ ਕਰਕੇ ਕੋਈ ਇਹੋ ਜਿਹਾ ਸਮਾਨ ਨਹੀਂ ਲਿਆਉਣਾ ਚਾਹੀਦਾ ਵੀ ਜਿਸਕੀ ਚੈਕਿੰਗ ਹੋਵੇ, ਹਰ ਆਪਾਂ ਨੂੰ ਰੋਕਦਾ। ਤੋ ਜੀ ਬੇਨਤੀ ਉਹੀ ਹੈ ਵੀ ਏਅਰਪੋਰਟ ਪਾ ਬਸ ਆਪਣੇ ਕੱਪੜੇ ਲੈ ਕੇ ਆਵੇ, ਫਾਲਤੂ ਸਮਾਨ ਨਾ ਕਿਸੇ ਕਾ ਲੈ ਕੇ ਆਵੇ ਬਸ।
ਬਹੁਤ ਬਹੁਤ ਸ਼ੁਕਰੀਆ ਮਾਨ ਸਰ।
<laughs> Thank you ਜੀ।
ਪੁਆਧੀ ਸੁਣ ਕੇ ਮੈਨੂੰ ਲੱਗਦਾ ਦਰਸ਼ਕਾਂ ਨੂੰ ਵੀ ਪਸੰਦ ਆਏਗੀ।
ਇੱਕ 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 ਚੀਜ਼
ਹਾਂਜੀ,
ਆਪਾਂ ਜੀ ਜੀ
ਹੋਰ ਹੈਗੀ ਹੈ ਇੱਥੇ, ਇੱਕ ਪ੍ਰੋਬਲਮ ਹੋਰ ਹੈਗੀ ਹੈ। ਮੈਂ ਇਹ ਸਾਰੇ ਬਜ਼ੁਰਗਾਂ ਨੂੰ ਕਹਿੰਦਾ ਵੀ ਜਿਹਨੂੰ ਕਿਸੇ ਨੂੰ ਬੀ ਪੀ ਦੀ ਗੋਲੀ ਲੱਗੀ ਹੈ, ਸ਼ੂਗਰ ਦੀ ਗੋਲੀ ਲੱਗੀ ਹੈ, ਉਹ ਆਪਣੀ ਦਵਾਈ ਜੇ ਉਹਨੇ ਸਾਲ ਲੈਣਾ ਸਾਲ ਦੀ ਲੈ ਕੇ ਆਵੇ, ਕਿਉਂਕਿ ਇੱਥੇ ਮੈਂ ਦੇਖਿਆ ਮੈਡੀਕਲ ਦਾ ਜਿਹੜਾ ਇਹ ਕੰਮ ਹੈ ਦਵਾਈਆਂ ਦਵਾਈਆਂ ਵਾਲਾ, ਇਹ ਬਹੁਤ ਸਿਸਟਮ ਖਰਾਬ ਹੈ ਵੀ
ਬਿਲਕੁਲ
ਜੀ ਜੀ
ਨਹੀਂ ਮਿਲਦੀਆਂ ਦਵਾਈਆਂ।
ਜੀ, ਬਿਲਕੁਲ।
ਜੀ
ਹੁਣ ਵੀ ਜ- ਜਿਹੜਾ ਨੂੰ ਦਵਾਈਆਂ ਲੱਗੀਆਂ ਹੋਈਆਂ ਉਹ ਸਾਰੇ ਆਪਣੇ ਇੰਡੀਆ ਤੋਂ ਹੀ ਮੰਗਾਉਂਦੇ ਨੇ, ਚਾਹੇ ਕੋਰੀਅਰ ਰਾਹੀਂ ਮੰਗਾਉਣ, ਚਾਹੇ ਕੋਈ ਬੰਦਾ ਰਿਸ਼ਤੇਦਾਰ ਉਹਨਾਂ ਦਾ ਆ ਰਿਹਾ ਉਹ ਤੋਂ ਮੰਗਾਉਣ।
ਹਾਂਜੀ,
ਤਾਂ ਮੈਂ ਜਿੰਨੇ ਵੀ ਕੋਈ ਭੈਣ ਭਾਈ ਜੋ ਵੀ ਸਾਡੀ ਉਮਰ ਦੇ ਜੋ ਵੀ ਆਉਂਦੇ ਨੇ, ਉਹ ਸਾਰੇ ਆਪਣੀ ਦਵਾਈ ਜ਼ਰੂਰ ਲੈ ਕੇ ਆਉਣ।
ਹਾਂ, ਮੈਂ ਥੋੜ੍ਹੀ ਜਿਹੀ ਦਰਸ਼ਕਾਂ ਨਾਲ ਮੈਂ ਇਹ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਦਰਸ਼ਕ ਡਿਸਹਾਰਟ ਨਾ ਹੋ ਜਾਣ ਕਿ ਦਵਾਈਆਂ ਇੱਥੇ ਨਹੀਂ ਮਿਲਦੀਆਂ, ਅਜਿਹੀ ਗੱਲ ਨਹੀਂ ਹੈ।
ਇਸ ਇਸ ਦੇ ਨਾਲ ਹੀ, ਹਾਂਜੀ,
ਜਦੋਂ ਕੋਈ ਵੀ ਦਵਾਈ ਲੈਣੀ ਹੈ ਤੁਹਾਨੂੰ ਡਾਕਟਰ ਕੋਲ ਜਾਣਾ ਪੈਣਾ, ਡਾਕਟਰ ਨੇ ਪ੍ਰਿਸਕ੍ਰਿਪਸ਼ਨ ਦੇਣੀ ਹੈ, ਉਸ ਪ੍ਰਿਸਕ੍ਰਿਪਸ਼ਨ ਦੇ ਬੇਸ ਤੇ ਹੀ ਕੋਈ ਦਵਾਈ ਲੈ ਸਕਦੇ ਹੋ।
ਬਿਲਕੁਲ
ਡਾਇਰੈਕਟਲੀ ਮੈਡੀਕਲ ਸਟੋਰ ਤੋਂ ਜਾ ਕੇ ਇੱਥੇ ਦਵਾਈ ਨਹੀਂ ਮਿਲਦੀ।
ਨਹੀਂ ਮਿਲਦੀ ਜੀ,
ਸੋ ਉਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਜੇ ਤੁਹਾਨੂੰ ਕੋਈ ਦਵਾਈ ਲੱਗੀ ਹੋਈ ਹੈ ਤਾਂ ਉਹਨੂੰ ਨਾਲ ਜਿੰਨੀ ਦੇਰ ਵਾਸਤੇ ਤੁਸੀਂ ਰਹਿਣਾ ਉਨੀ ਦੇਰ ਦੀ ਦਵਾਈ ਨਾਲ ਜ਼ਰੂਰ ਬੰਨ੍ਹ ਕੇ ਲੈ ਕੇ ਆਓ ਤੇ ਏਅਰਪੋਰਟ ਤੇ ਡਿਕਲੇਅਰ ਜ਼ਰੂਰ ਕਰੋ।
ਡਿਕਲੇਅਰ ਜ਼ਰੂਰ ਕਰੋ। ਮੇਰਾ ਅਗਲਾ ਕੁਐਸਚਨ ਸਰ ਤੁਹਾਨੂੰ ਹੈ ਜੀ, ਜਿੱਦਾਂ ਕਿ ਤੁਸੀਂ ਬੀ ਐਸ ਐਨ ਐਲ 'ਚ ਉੱਥੇ ਜੋਬ ਕਰਕੇ ਆਏ ਹੋ, ਹੈ ਨਾ, ਤਾਂ ਮੇਰਾ ਜਿਹੜਾ ਇਹ ਕੁਐਸਚਨ ਹੈ ਜੀ ਇਸੇ ਰਿਲੇਟਿਡ ਹੈ ਇੱਕ। ਅੱਜ ਕੱਲ੍ਹ ਜਿਹੜਾ ਜਵਾਕ ਜਿਨ੍ਹਾਂ ਦੇ ਹੁੰਦੇ ਆ ਜੀ, ਛੋਟੇ ਜਵਾਕ ਹੁੰਦੇ ਆ, ਤਾਂ ਜਦੋਂ ਉਹਨਾਂ ਨੂੰ ਡਿਸਟਰਬ ਕਰਦੇ ਆ ਤਾਂ ਉਹਨਾਂ ਜਵਾਕਾਂ ਨੂੰ ਫੋਨ ਦੇ ਦਿੰਦੇ ਆ ਜੀ ਕਿ ਲਓ ਜੀ ਤੁਸੀਂ ਫੋਨਾਂ ਨਾਲ ਖੇਲੋ। ਕੀ ਇਹ ਗੱਲ ਸਹੀ ਹੈ?
ਇਸ ਤਰ੍ਹਾਂ ਹੈਗਾ ਜੀ, ਇਹ ਜਿਹੜੀ ਗੱਲ ਬੱਚਿਆਂ ਨੂੰ ਫੋਨ ਦੇਣਾ ਇਹ ਬਹੁਤ ਨੁਕਸਾਨਦੇਹ ਆ।
ਜੀ
ਉਹਨਾਂ ਦੇ ਦਿਮਾਗ ਦੇ ਉੱਤੇ, ਉਹਨਾਂ ਦੀਆਂ ਅੱਖਾਂ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ, ਬੱਚੇ ਮਾਨਸਿਕ ਤੌਰ ਦੇ ਉੱਤੇ ਵੀ ਹੋਰ ਪਾਸ ਖਰਾਬ ਹੋ ਜਾਂਦੇ ਆ, ਕਿਉਂਕਿ ਜਦ ਉਹਨਾਂ ਨੇ ਵੱਡੇ ਹੋਣਾ ਤਾਂ ਉਹਨਾਂ ਨੂੰ ਉਸੇ ਹਿਸਾਬ ਦੇ ਨਾਲ ਉਹਨੇ ਮੋਬਾਇਲ ਦੇ ਉੱਤੇ ਲੱਗੇ ਰਹਿਣਾ, ਵੱਡੇ ਹੋ ਕੇ ਬਹੁਤ ਪ੍ਰੋਬਲਮ ਆਉਂਦੀਆਂ।
ਹਾਂਜੀ ਬਿਲਕੁਲ। ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਸਾਡੇ ਅੱਜ ਕੱਲ੍ਹ ਦੇਖਿਆ ਮੈਂ ਬ- ਮਾਂ ਬਾਪ ਜੇ ਕੋਈ ਕੰਮ ਕਰਦੇ ਆ ਤੇ ਉਹ ਬੱਚਿਆਂ ਨੂੰ ਮੋਬਾਇਲ ਦੇ ਦਿੰਦੇ ਆ, ਬੱਚੇ ਉੱਧਰ ਚੁੱਪ ਕਰ ਜਾਂਦੇ ਆ, ਤਾਂ ਉਹ ਜਿਹੜਾ ਉਹਨਾਂ ਦੀ ਰੂਟੀਨ ਬਣ ਜਾਂਦੀ ਆ ਕਿ ਬੱਚੇ ਮੋਬਾਇਲ ਦੇਖਣ ਤੋਂ ਬਿਨਾਂ ਰਹਿ ਨਹੀਂ ਸਕਦੇ।
ਹਾਂਜੀ। ਹੂੰ। ਬਿਲਕੁਲ ਜੀ,
ਜੀ,
ਅਤੇ ਇਹ ਜਿਹੜੀ ਇੱਥੇ ਰਿਵਾਜ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਾ।
ਬਿਲਕੁਲ। ਹਾਂਜੀ।
ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਮਾਂ ਬਾਪ ਨੂੰ ਵੀ, ਸਾਨੂੰ ਵੀ, ਸਾਡਾ ਵੀ ਫਰਜ਼ ਬਣਦਾ ਅਤੇ ਇਹਨਾਂ ਬੱਚਿਆਂ ਨੂੰ ਬਹੁਤ ਘੱਟ ਤੋਂ ਘੱਟ ਇਹ ਲਾਗੇ ਇਹਦੇ ਜਾਣ ਦਿੱਤਾ ਜਾਵੇ, ਮੋਬਾਇਲ ਤੋਂ ਦੂਰ ਰੱਖਿਆ ਜਾਵੇ।
ਹਾਂਜੀ।
ਅਤੇ ਮਾਂ ਪਿਓ ਦਾ ਫਰਜ਼ ਬਣਦਾ, ਸਾਡਾ ਹੀ ਫਰਜ਼ ਬਣਦਾ, ਅਸੀਂ ਵੀ ਇਸੇ ਕੰਮ ਨੂੰ ਆਏ ਹਾਂ ਕਿ ਉਹਨਾਂ ਬੱਚਿਆਂ ਨੂੰ ਦੂਰ ਰੱਖਿਆ ਜਾਵੇ ਮੋਬਾਇਲ ਦੇ ਉੱਤੋਂ।
ਇੱਥੇ ਮੈਂ ਇੱਕ ਗੱਲ ਕਹਿਣਾ ਚਾਹੂੰਗਾ ਜੀ, ਮੈਂ ਕਹਿੰਦਾ ਪੰਜਾਬੀ ਦੀ ਕਿਤਾਬਾਂ ਲੈ ਕੇ ਰੱਖਣ, ਮਾਂ ਬਾਪ ਆਪ ਵੀ ਪੜ੍ਹਨ ਅਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣ। ਦੇਖੋ ਜੀ, ਮੇਰੇ ਕਹਿਣ ਦਾ ਮਤਲਬ ਇਹ ਹੈ, ਜਿਹੜੇ ਜਵਾਕ ਹੁੰਦੇ ਜੀ ਉਹ ਇੱਕ ਲਾਈਕ ਆ ਲਾਈਕ ਆ ਮੌਂਕੀ, ਲਾਈਕ ਆ ਬਾਂਦਰ, ਠੀਕ ਹੈ ਜੀ। ਜੇ ਉਹ ਨਕਲ ਕਰਦੇ ਆ ਤੁਹਾਡੀ, ਤਾਂ ਆਪਣੇ ਮੈਂ ਕਿਹਾ ਜੇ ਆਪਣਾ ਦਿਨ ਰਾਤ ਮੈਂ ਫੋਨ ਦੇਖੂੰਗਾ, ਨੈਚੁਰਲੀ ਗੱਲ ਹੈ ਮੇਰੇ ਜਵਾਕ ਵੀ ਫੋਨ ਹੀ ਦੇਖਣਗੇ। ਬਟ ਜੇਕਰ ਮੈਂ ਕਿਤਾਬ ਪੜ੍ਹਨ ਲੱਗ ਗਿਆ ਨਾ, ਮੇਰੇ ਜਵਾਕ ਵੀ ਕਿਤਾਬ ਪੜ੍ਹਨਗੇ ਜੀ।
ਠੀਕ ਠੀਕ ਹੈ, ਬਿਲਕੁਲ।
ਇਸ ਗੱਲ ਨੂੰ ਸਹੀ ਸਮਝਦੇ ਹੋ ਜੀ?
ਇਸ ਵਾਰ ਜਿੱਧਰ ਨੂੰ ਉਸੇ ਦਾ ਮਾਹੌਲ ਹੋ ਜਾਊਗਾ, ਉਸੇ ਹਿਸਾਬ ਨਾਲ ਬੱਚੇ ਵੀ ਅਗਾਂਹ ਚੱਲਣਗੇ।
ਹਾਂਜੀ ਬਿਲਕੁਲ ਜੀ, ਬਿਲਕੁਲ।
ਇਹ ਮਾਂ ਬਾਪ ਦੇ ਉੱਤੇ, ਸਾਡੇ ਬਜ਼ੁਰਗਾਂ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡ ਆ ਕਿ ਜਿੱਦਾਂ ਦਾ ਘਰ ਦਾ ਮਾਹੌਲ ਹੋ, ਬੱਚੇ ਉਸ ਤਰ੍ਹਾਂ ਹੋਣਗੇ।
ਹਾਂਜੀ ਬਿਲਕੁਲ ਜੀ।
ਇਸ ਲਈ ਸਾਨੂੰ ਬੱਚਿਆਂ ਦੇ ਵਾਸਤੇ ਆਪਣੇ ਉਸ ਘਰ ਦੇ ਵਿੱਚ ਉਹਨਾਂ ਦੇ ਮਾਹੌਲ ਨੂੰ, ਬੱਚਿਆਂ ਦੀ ਜ਼ਿੰਦਗੀ ਦੇ ਸਿਹਤ ਵਾਸਤੇ ਸਾਨੂੰ ਉਸ ਮਾਹੌਲ ਨੂੰ ਬਦਲਣਾ ਪਊਗਾ ਅਤੇ ਮੋਬਾਇਲ ਤੋਂ ਦੂਰ ਰੱਖਣਾ ਪਊਗਾ ਬੱਚਿਆਂ ਨੂੰ।
ਬਿਲਕੁਲ ਜੀ। ਹੁਣ ਜਦੋਂ ਵੀ ਕੋਈ ਬਜ਼ੁਰਗ ਆਉਂਦਾ ਜੀ, ਵੱਧ ਤੋਂ ਵੱਧ ਕਿਤਾਬਾਂ ਲੈ ਕੇ ਆਵੇ। ਮੇਰੀ ਹਰੇਕ ਨੂੰ ਇਹੀ ਬੇਨਤੀ ਹੈ ਅਤੇ ਆਪਣੇ ਜਵਾਕਾਂ ਨੂੰ ਗਿਫਟ ਕਰਨ ਜੀ ਕਿਤਾਬਾਂ, ਤਾਂ ਕਿ ਅੱਗੇ ਉਹ ਆਪਣੇ ਬੱਚਿਆਂ ਨੂੰ ਗਿਫਟ ਕਰਨ ਕਿਤਾਬਾਂ। ਵ thank you ਜੀ, thank you ਜੀ।
ਬਹੁਤ ਖੂਬਸੂਰਤ ਗੱਲ ਕੀਤੀ ਹੈ ਮਾਨ ਸਾਹਿਬ ਤੁਸੀਂ ਵੀ ਤੇ ਇਹਨਾਂ ਨੇ ਵੀ ਬਹੁਤ ਵਧੀਆ ਗੱਲ ਕੀਤੀ ਹੈ। ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਹਰ ਘਰ ਦੇ ਕੁਝ ਪ੍ਰੋਟੋਕੋਲ, ਕੁਝ ਨਿਯਮਸ ਹਰੇਕ ਨੇ, ਫੈਮਿਲੀ ਨੇ, ਮੈਂਬਰਸ ਨੇ, ਮਾਂ-ਬਾਪ ਨੇ ਬਣਾਏ ਹੁੰਦੇ ਨੇ।
ਬਿਲਕੁਲ ਜੀ,
ਆਪਣੇ ਪ੍ਰੋਟੋਕੋਲਸ ਦੇ ਵਿੱਚ, ਨਿਯਮਾਂ ਦੇ ਵਿੱਚ ਇੱਕ ਨਵੀਂ ਰੂਲ ਬਣਾਓ ਕਿ ਮੋਬਾਈਲ ਨਾਲ ਤੁਸੀਂ ਕਿਸ ਤਰੀਕੇ ਨਾਲ ਵਰਤਣਾ ਹੈ, ਉਹਨੂੰ ਆਪਣੀ ਲੋੜ ਸਮਝਣਾ ਹੈ ਜਾਂ ਉਹਨੂੰ ਆਪਣੇ ਤੇ ਹਾਵੀ ਹੋਣ ਦੇਣਾ ਹੈ।
ਬਿਲਕੁਲ।
ਬਹੁਤ ਸਾਰੇ ਘਰਾਂ ਦੇ ਵਿੱਚ ਮੈਂ ਦੇਖਿਆ ਹੈ ਕਿ ਘਰ 'ਚ ਇੰਟਰ ਹੋਣ ਤੋਂ ਬਾਅਦ ਹੀ ਖੱਬੇ ਪਾਸੇ ਜਾਂ ਸੱਜੇ ਪਾਸੇ ਕੰਧ ਦੇ ਕੋਲ ਇੱਕ ਡੱਬਾ ਰੱਖ ਰੱਖਿਆ, ਮੋਬਾਈਲ ਉੱਥੇ ਰੱਖ ਦਿੰਦੇ ਨੇ, ਗੱਡੀ ਦੀ ਚਾਬੀ ਉੱਥੇ ਰੱਖ ਦਿੰਦੇ ਨੇ, ਸਵੇਰੇ ਜਾਣ ਤੋਂ ਪਹਿਲਾਂ ਉਹਨੂੰ ਟੱਚ ਵੀ ਨਹੀਂ ਕਰਦੇ। ਜੇ ਅਜਿਹੀ ਕੋਸ਼ਿਸ਼ ਕੀਤੀ ਜਾਏਗੀ ਤਾਂ ਹੋ ਸਕਦਾ ਹੈ ਆਪਣੇ ਬੱਚਿਆਂ ਨੂੰ ਅਸੀਂ ਮੋਬਾਈਲ ਦੀ ਅਨਵਾਂਟਡ ਜਿਹੜੀ ਉਹਨਾਂ ਦੀ ਯੂਜ਼ ਆ ਉਸ ਤੋਂ ਦੂਰ ਹੋ ਸਕਦੇ ਹਾਂ।
ਅਤੇ ਮੇਰਾ ਜਿਹੜਾ ਤੁਹਾਡੇ ਲਈ ਕੁਐਸਚਨ ਹੈ ਜੀ, ਅੱਜ ਕੱਲ੍ਹ ਜਵਾਕ ਇੱਥੇ ਆਉਂਦੇ ਆ ਜੀ, ਨਵੇਂ ਨਵੇਂ ਮੁੰਡੇ ਕੁੜੀਆਂ ਆਉਂਦੇ ਆ। ਅੱਜ ਕੱਲ੍ਹ ਮੈਂ ਇੱਕ ਗੱਲ ਥੋੜ੍ਹੀ ਸੁਣਨ ਨੂੰ ਮਿਲੀ ਹੈ ਜੀ ਮੈਨੂੰ, ਤਾਂ ਕਰਕੇ ਮੈਂ ਤੁਹਾਨੂੰ ਕੁਐਸਚਨ ਲੱਗਿਆ ਕਰਨ। ਮੁੰਡੇ ਇਹ ਗੱਲ ਕਹਿੰਦੇ ਆ ਕਿ ਮੈਂ ਨਹੀਂ ਚਾਹੁੰਦਾ ਜੀ ਮੇਰੇ ਹੁੰਦੇ ਮੇਰੀ ਵਾਈਫ ਕੰਮ ਕਰੇ। ਕੀ ਇਹ ਗੱਲ ਸਹੀ ਹੈ ਜੀ?
ਮੁੰਡਿਆਂ ਦਾ ਵਿਚਾਰ ਤਾਂ ਬਿਲਕੁਲ ਇਹ ਚਲੋ ਸਹੀ ਆ, ਪਰ ਇੱਥੇ ਸਰਦਾ ਨਹੀਂ ਆ।
ਹਾਂਜੀ।
ਇੱਥੇ ਮਹਿੰਗਾਈ ਜ਼ਿਆਦਾ, ਕੰਮ ਕਰਨਾ ਪੈਂਦਾ ਸਾਰਿਆਂ ਨੂੰ।
ਹਾਂਜੀ, ਮਤਲਬ ਜੇ ਸਰਦਾ ਹੁੰਦਾ ਜੀ।
ਰੈਂਟ, ਹਾਂ, ਫੇਰ ਤਾਂ ਕਰਨ ਦਿੰਦੇ ਹੀ ਨਹੀਂ ਕੰਮ।
ਓਕੇ।
ਮਕਾਨਾਂ ਦਾ ਰੈਂਟ ਬਹੁਤ ਹੈ। ਉਹ ਉਹ ਪੰਜਾਂ ਦੇ ਗਰੋਸਰੀ ਸਮਾਨ ਲਿਆਉਣੀ ਕਿੰਨੀ ਮਹਿੰਗਾ।
ਹਾਂ, ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਹਰੇਕ ਨੂੰ ਸਾਡਾ ਤਾਂ ਮੰਨਣਾ ਇਹੀ ਹੈ ਜੀ।
ਬਿਲਕੁਲ। ਹਾਂ, ਕਰੋਨਾ ਤੋਂ ਬਾਅਦ ਕਿੰਨੀ ਮਹਿੰਗਾਈ ਹੋ ਗਈ, ਪਹਿਲਾਂ ਘੱਟ ਸੀ ਰੇਟ ਬਹੁਤ।
ਬਹੁਤ ਜ਼ਿਆਦਾ ਜੀ, ਹੁਣ ਤਾਂ ਜੇ ਦੋਨੋਂ ਜੀ ਕਮਾਉਣਗੇ ਤਾਂ ਘਰ ਚੱਲਣਗੇ।
ਇੱਕ ਇੱਕ ਡਾਲਰ ਦਾ ਲੀਟਰ ਹੁੰਦਾ ਸੀ ਪੈਟਰੋਲ ਜਿਹੜਾ, ਹੁਣ ਦੋ ਡਾ ਦੋ ਡਾਲਰ।
ਹਾਂਜੀ ਹਾਂਜੀ।
ਅਸੀਂ ਦੇਖਦੇ ਹਾਂ ਜਦੋਂ ਵਿਚਰਦਿਆਂ ਨਾਲ ਉਹ ਬਹੁਤ ਤਣਾਅ 'ਚੋਂ ਗੁਜ਼ਰ ਰਹੇ ਨੇ।
ਹੂੰ।
ਉਹ ਅਲੱਗ-ਅਲੱਗ ਤਰ੍ਹਾਂ ਦੇ ਤਣਾਅ ਹੋ ਸਕਦੇ ਨੇ, ਲੇਕਿਨ ਉਹ ਤਣਾਅ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੇ ਆਪਸ ਦੇ ਵਿੱਚ ਫ੍ਰਿਕਸ਼ਨਸ ਕ੍ਰੀਏਟ ਹੋ ਰਹੀਆਂ ਨੇ, ਲੜਾਈ ਝਗੜੇ ਘਰਾਂ ਦੇ ਵਿੱਚ ਵੱਧ ਰਹੇ ਨੇ, ਜਿਨ੍ਹਾਂ ਦਾ ਅਸਰ ਬੱਚਿਆਂ ਤੇ ਵੀ ਪੈ ਰਿਹਾ। ਤੁਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਮੁਤਾਬਕ ਕੀ ਕਹਿਣਾ ਚਾਹੋਗੇ ਕਿ ਇੱਕ ਕਪਲ ਵਾਸਤੇ ਕੀ ਚੀਜ਼ਾਂ ਅਹਿਮ ਨੇ, ਖਾਸ ਤੌਰ ਤੇ ਅਜਿਹੇ ਮਾਹੌਲ ਦੇ ਵਿੱਚ ਜਿੱਥੇ ਹਸਬੈਂਡ ਤੇ ਵਾਈਫ ਦੋਨਾਂ ਨੂੰ ਕੰਮ ਕਰਨਾ ਪੈ ਰਿਹਾ, ਕਿ ਇੱਕ ਬ- ਬੱਚਿਆਂ ਦੀ ਅੱਛੀ ਪਰਵਰਿਸ਼ ਵਾ- ਪਰਵਰਿਸ਼ ਵਾਸਤੇ ਤੁਸੀਂ ਕੀ ਸਮਝਦੇ ਹੋ ਵੀ ਕੀ ਚੀਜ਼ਾਂ ਸਾਡੇ ਵਾਸਤੇ ਜ਼ਰੂਰੀ ਨੇ?
ਗੱਲ ਸਹਿਣਸ਼ੀਲਤਾ ਚਾਹੀਦੀ ਆ, ਟਾਈਮ ਆਪਦਾ ਪੂਰਾ ਲਾਉਣਾ ਚਾਹੀਦਾ ਵੱਧ।
ਜੀ ਜੀ
ਸਹਿਣਸ਼ੀਲਤਾ ਬਹੁਤ ਬੜੀ ਗੱਲ ਹੈ, ਬਿਲਕੁਲ ਜੀ, ਬਿਲਕੁਲ ਚਾਹੀਦੀ ਹੈ ਜੀ।
ਹਾਂਜੀ, ਸਹਿਣ ਗੱਲ ਸਹਿਣੀ ਚਾਹੀਦੀ। ਉਹ ਵੀ ਮੀਆਂ ਕਹਿੰਦਾ, ਹਸਬੈਂਡ ਕਹਿੰਦਾ, ਵਾਈਫ ਕਹਿੰਦੀ, ਉਹ ਗੱਲ ਸਹਾਰਨੀ ਚਾਹੀਦੀ,
ਹਾਂਜੀ ਹਾਂਜੀ। ਵੀ
ਇੱਕ ਦੂਜੇ ਦੀ ਗੱਲ ਬਰਦਾਸ਼ਤ ਕਰਨਾ ਚਾਹੀਦੀ
ਬਰਦਾਸ਼ਤ
ਹਾਂ, ਇੱਕ ਰਜਾ
ਤੇ ਕਿਤੇ
ਕਰਨੀ ਚਾਹੀਦੀ ਹੈ।
'ਚ ਰਹਿਣਾ ਚਾਹੀਦਾ ਇੱਕ ਦੂਜੇ ਦੇ।
ਨਾ ਕਿਤੇ ਤੁਸੀਂ ਕੀ ਇਹ ਸਮਝਦੇ ਹੋ ਮਾਨ ਸਾਹਿਬ, ਤੁਸੀਂ ਵੀ ਸ਼ਾਇਦ ਇਸ ਗੱਲ ਨੂੰ ਅਹਿਸਾਸ ਕੀਤਾ ਹੋਵੇਗਾ ਵੀ ਸਾਡੀ ਜਿਹੜੀ ਮਾਨਸਿਕਤਾ ਹੈ, ਜਦੋਂ ਅਸੀਂ ਅ, ਜਿਸ ਮਾਹੌਲ 'ਚੋਂ ਅਸੀਂ ਆਏ ਹਾਂ, ਉੱਥੇ ਕਿਤੇ ਨਾ ਕਿਤੇ ਇੱਕ ਦੌੜ ਲੱਗ ਰਹੀ ਹੈ ਇੱਕ
ਹਾਂਜੀ।
ਹਾਂਜੀ ਹਾਂਜੀ।
ਦੂਜੇ ਨੂੰ ਪਕੜਨ ਦੀ ਜਾਂ ਇੱਕ ਦੂਜੇ ਦੇ ਬਰਾਬਰੀ ਕਰਨ ਦੀ।
ਬਿਲਕੁਲ ਜੀ, ਬਿਲਕੁਲ।
ਇੱਕ ਅੱਗੇ ਨਿਕਲਦੀ ਅ- ਅੱਗੇ ਨਿਕਲਦੀ, ਉਹ ਤਾਂ ਚਲੋ ਇਹ ਨਹੀਂ ਕਰਨਾ ਚਾਹੀਦਾ ਜੀ।
ਉਸ ਚੀਜ਼ ਦਾ ਕਿੰਨਾ ਕੁ ਜ਼ੋਰ ਤੁਸੀਂ ਸਮਝਦੇ ਹੋ ਯੋਗਦਾਨ ਹੈਗਾ?
ਆਪ ਇੱਕ ਔਰਤ ਵਾਹਿਗੁਰੂ ਦਾ ਸ਼ੁਕਰ ਕਰਨ, ਜਿੱਥੇ ਬੰਦਾ ਹੈਗਾ ਸੈਟੀਸਫਾਈ
ਜੀ
ਹਾਂਜੀ ਹਾਂਜੀ।
ਹੋਣਾ ਚਾਹੀਦਾ ਉੱਥੇ।
ਹੂੰ, ਬਿਲਕੁਲ ਜੀ,
ਜੀ ਜੀ।
ਠੀਕ ਹੈ, ਇੱਕ ਦੀ ਦੌੜ ਆਪਾਂ ਲਾ ਨਹੀਂ ਸਕਦੇ।
ਬਿਲਕੁਲ।
ਦਰਸ਼ਕਾਂ ਨਾਲ ਵੀ ਇਹ ਗੱਲ ਸਾਂਝੀ ਕਰਨਾ ਚਾਹਾਂਗੇ ਇਹਨਾਂ ਦੇ ਮੁਤਾਬਕ, ਇਹਨਾਂ ਦੀ ਗੱਲ ਦੇ ਵਿੱਚ ਗੱਲ ਐਡ ਕਰਦੇ ਹੋਏ ਕਿ ਤੁਸੀਂ ਆਪਣੇ ਆਪ ਨੂੰ ਸੈੱਟ ਵੇਖੋ, ਕਿਸੇ ਹੋਰ ਨੂੰ ਸੈੱਟ ਵੇਖ ਕੇ ਹੋਏ ਜਾਂ ਆਪਣੇ ਤੋਂ ਵੱਧ ਸੈੱਟ ਵੇਖ ਕੇ ਆਪਣੇ ਆਪ ਨੂੰ ਅਪਸੈਟ ਨਾ ਕਰੋ।
ਹਾਂਜੀ, ਅਪਸੈਟ ਨਹੀਂ।
ਹਰੇਕ ਦੇ ਆਪਣੇ ਹਾਲਾਤ ਨੇ, ਆਪਣੇ ਸਰਕਮਸਟੈਂਸਿਸ ਨੇ।
ਬਿਲਕੁਲ ਜੀ, ਬਿਲਕੁਲ।
ਗੀਤਾ ਦੇ ਵਿੱਚ ਵੀ ਬਹੁਤ ਸੋਹਣਾ ਲਿਖਿਆ ਗਿਆ ਹੈ, ਵਕਤ ਤੋਂ ਪਹਿਲਾਂ ਤੇ ਕਿਸਮਤ ਤੋਂ ਜ਼ਿਆਦਾ ਨਾ ਕਿਸੇ ਨੂੰ ਮਿਲਿਆ ਨਾ ਮਿਲਣਾ।
ਜ਼ਿਆਦਾ ਨਾ ਮਿਲਿਆ ਨਾ ਮਿਲਣਾ, ਬਿਲਕੁਲ ਜੀ।
ਸੋ ਇੱਕ ਸ਼ਾਂਤੀਮਈ ਜੀਵਨ ਬਤੀਤ ਕਰਨ ਵਾਸਤੇ ਦੌੜ ਤੋਂ ਜ਼ਰੂਰ ਪਾਸੇ ਰਹਿਣਾ ਚਾਹੀਦਾ ਹੈ।
ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ ਹੈ, ਤੜਕੇ ਉੱਠ ਕੇ ਸ- ਕਰਨਾ ਚਾਹੀਦਾ, ਵਾਹਿਗੁਰੂ ਤੇਰਾ ਸ਼ੁਕਰ ਹੈ, ਰਾਤ
ਜੀ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੁੱਖਾਂ ਲੰਘੀ, ਸੁਬਾਹ ਉੱਠ ਕੇ, ਠੀਕ ਹੈ ਜੀ, ਸਾਰੀ ਦਿਹਾੜੀ ਕੰਮ ਕਰਕੇ ਫਿਰ ਵਾਹਿਗੁਰੂ ਦਾ ਸ਼ੁਕਰ ਕਰਨਾ ਚਾਹੀਦਾ।
ਹੂੰ
ਬਿਲਕੁਲ ਜੀ,
ਜੀ, ਮਤਲਬ ਤੁਸੀਂ ਕਹਿਣਾ ਚਾਹੁੰਦੇ ਵੀ ਮੈਡੀਟੇਸ਼ਨ ਬਹੁਤ ਜ਼ਰੂਰੀ ਹੈ, ਪਰਮਾਤਮਾ ਦਾ ਨਾਮ
ਹਾਂਜੀ ਹਾਂਜੀ, ਪਰਮਾਤਮਾ ਨੂੰ ਯਾਦ ਕਰਨਾ
ਬਿਲਕੁਲ।
ਲੈਣਾ ਬਹੁਤ ਜ਼ਰੂਰੀ ਹੈ।
ਚਾਹੀਦਾ, ਉਹਦਾ ਸ਼ੁਕਰ ਕਰਨਾ ਚਾਹੀਦਾ।
ਹੂੰ
ਇੱਕ ਗੱਲ ਹੋਰ ਜੀ, ਮੇਰਾ ਹਾਂ
ਉਹਦੇ ਉੱਪਰ ਵੱਡਾ ਕੋਈ ਨਹੀਂ ਜੀ ਪਰਮਾਤਮਾ ਤੋਂ।
ਜੀ
ਮੇਰੀ ਸਲਾਹ ਇੱਕ ਹੋਰ ਵੀ ਹੈਗੀ ਹੈ ਜੀ ਸਾਰੇ ਆਪਣੇ ਦੋਸਤਾਂ ਨੂੰ, ਮੈਂ ਚਾਹੁੰਦਾ ਕੋਸ਼ਿਸ਼ ਕਰਿਆ ਕਰੋ, ਜੇਕਰ ਤੁਹਾਡੇ ਹੁਣ ਖਰਚੇ ਬਹੁਤ ਜ਼ਿਆਦਾ ਵੱਧ ਗਏ ਨਾ, ਤਾਂ ਕੋਸ਼ਿਸ਼, ਕਈ ਮੇਰੇ ਵੀਰਾਂ ਦੀ ਇਹ ਗੱਲ ਹੁੰਦੀ ਹੈ ਕਿ ਯਾਰ ਮੈਂ ਆਪਣੀ ਵਾਈਫ ਤੋਂ ਕੰਮ ਨਹੀਂ ਕਰਾਉਣਾ। ਦੋਸਤੋ, ਵਾਈਫ ਨੂੰ ਆਪਣੀ ਕਮਜ਼ੋਰੀ ਨਾ ਬਣਾਓ, ਆਪਣੀ ਤਾਕਤ ਬਣਾਓ ਤਾਂ ਕਿ ਉਹ ਤੁਹਾਡੇ ਕੰਮ ਆ ਸਕੇ,
ਤਾਕਤ ਬਣਾਓ,
ਜੀ।
ਹੈ ਨਾ ਜੀ?
ਬਰਾਬਰ ਬਰਾਬਰ ਕੰਮ ਕਰ ਸਕੇ।
ਅਤੇ ਬਿਲਕੁਲ ਜੀ, ਉਹਨੂੰ ਮੋਢੇ ਦੇ ਨਾਲ ਮੋਢਾ ਜੋੜ ਕੇ ਤੁਹਾਡੇ ਕੰਮ ਕਰੇ ਅਤੇ ਤੁਹਾਡੇ ਘਰ ਨੂੰ ਖੁਸ਼ਹਾਲ ਬਣਾਵੇ। ਲਓ ਜੀ ਮਹਿੰਗਾ ਸਿੰਘ ਜੀ, ਇਹਦੇ ਨਾਲ ਹੀ ਪ੍ਰੋਗਰਾਮ ਅੱਜ ਦਾ ਖਤਮ ਕਰਦੇ ਹਾਂ। ਤੁਹਾਡਾ ਸਿਰਫ ਤੁਹਾਡੇ ਲਈ Vichar Manch। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।